ਪਿਛਲੇ ਕੁਝ ਦਿਨਾਂ ਤੋਂ ਜੀ ਸੋਸ਼ਲ ਮੀਡੀਆ ਤੇ ਸਤਾਈ ਅਪ੍ਰੈਲ ਨੂੰ ਹੋਣ ਵਾਲੀ ਗੇ ਪਰੇਡ ਨੂੰ ਲੈ ਕੇ ਬੜੀਆਂ ਕੰਟਰੋਵਰਸੀ ਵੀਡੀਓਜ਼ ਚੱਲ ਰਹੀਆਂ ਸੀਗੀਆਂ, ਜਿਹਦੇ 'ਚ ਕੀ ਇਹ ਕਿਹਾ ਜਾ ਰਿਹਾ ਵਾ ਕਿ ਗੇ ਪਰੇਡ ਜੇ ਹੁੰਦੀ ਆ ਤੇ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦਾ ਅਪਮਾਨ ਹੋਏਗਾ। ਬਟ ਮੈਂ ਆਪਣੇ ਉਹ ਸਤਿਕਾਰਯੋਗ ਨੇ ਮੇਰੇ ਜਿਹੜੇ ਨੂੰ ਓਬਜੈਕਸ਼ਨ ਕਰ ਰਹੇ ਨੇ, ਕਿਉਂਕਿ ਬਹੁਤ ਵਧੀਆ ਕੰਮ ਕਰ ਰਹੇ ਨੇ, ਮੈਂ ਉਹਨਾਂ ਦਾ ਬਹੁਤ ਆਦਰ ਕਰਦਾ ਵਾਂ ਕਿ ਉਹ ਸਮਾਜ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਬਟ ਮੈਂ ਇੱਥੇ ਪੁੱਛਣਾ ਚਾਹਾਂਗਾ ਕਿ ਜਿਹੜੇ ਗੇ ਨੇ ਜਾਂ ਟਰਾਂਸਜੈਂਡਰ ਨੇ, ਉਹਦੇ ਚੋਂ ਉਹ ਵਿਚਾਰਿਆਂ ਦਾ ਕੀ ਕਸੂਰ? ਉਹ ਬਾਏ ਬਰਥ ਹੀ ਇਦਾਂ ਦੇ ਨੇ। ਠੀਕ ਆ, ਜੇ ਤੁਹਾਨੂੰ ਲੱਗਦਾ ਸੀਗਾ ਕਿ ਗੇ ਪਰੇਡ ਹੋਣਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੋਈ ਗਲਤ ਅਸਰ ਪੈਂਦਾ ਤੇ ਤੁਸੀਂ ਉਹਦੇ ਲਈ ਆਵਾਜ਼ ਚੁੱਕੀ ਆ, ਤੁਸੀਂ ਅੱਗੇ ਵੀ ਬਹੁਤ ਵਧੀਆ ਮੁੱਦਿਆਂ ਤੇ ਆਵਾਜ਼ ਚੁੱਕਦੇ ਹੋ। ਬਟ ਮੈਂ ਇੱਥੇ ਇਹ ਪੁੱਛਣਾ ਚਾਹਾਂਗਾ ਕਿ ਗੇ ਪਰੇਡ ਹੋਣਾ ਹੀ ਅੰਮ੍ਰਿਤਸਰ ਦੀ ਧਰਤੀ ਤੇ ਗਲਤ ਅਸਰ ਪੈਂਦਾ? ਜਿਹੜੇ ਸਪਾ ਸੈਂਟਰ ਅੰਮ੍ਰਿਤਸਰ 'ਚ ਚੱਲਣ ਦੇ ਨੇ, ਜਿਨ੍ਹਾਂ 'ਚ ਦੇਹ ਵਪਾਰ ਦਾ ਧੰਦਾ ਹੋ ਰਿਹਾ, ਜਿਹੜੇ ਹੋਟਲ ਚੱਲ ਰਹੇ ਨੇ ਜਿਨ੍ਹਾਂ 'ਚ ਦੇਹ ਵਪਾਰ ਦਾ ਧੰਦਾ ਹੋ ਰਿਹਾ, ਜਿਹੜੇ ਸ਼ਰਾਬ ਦੇ ਠੇਕੇ ਸ਼ਰੇਆਮ ਜਗ੍ਹਾ ਜਗ੍ਹਾ ਖੁੱਲਣ ਦੇ ਨੇ ਜਿਹਦੇ 'ਚ ਨਸ਼ਾ ਵੇਚਿਆ ਜਾ ਰਿਹਾ, ਉਹਨਾਂ ਨਾਲ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗਲਤ ਅਸਰ ਨਹੀਂ ਪੈਂਦਾ? ਮੇਰੀ ਆਪ ਜੀ ਅੱਗੇ ਬੇਨਤੀ ਆ, ਦੇਖੋ, ਤੁਹਾਡੇ ਥੋੜੀ ਜਿਹੀ ਕੰਟਰੋਵਰਸੀ ਨਾਲ ਮੈਨੂੰ ਜਿੱਥੋਂ ਤੱਕ ਸੂਚਨਾ ਮਿਲੀ ਆ ਕਿ ਗੇ ਪਰੇਡ ਕੈਂਸਲ ਹੋ ਗਈ ਆ। ਚਲੋ ਬਹੁਤ ਵਧੀਆ ਵਾ, ਤੁਸੀਂ ਕੁਝ ਸੋਚ ਸਮਝ ਕੇ ਹੀ ਇਹਨੂੰ ਓਬਜੈਕਸ਼ਨ ਕੀਤੀ ਹੋਣੀ ਆ ਤੇ ਉਹ ਬੰਦ ਵੀ ਹੋ ਗਈ ਆ। ਜਿੰਨੇ ਜ਼ੋਰ ਸ਼ੋਰ ਨਾਲ ਤੁਸੀਂ ਗੇ ਪਰੇਡ ਦੀ ਰੋਕਣ ਲਈ ਓਬਜੈਕਸ਼ਨ ਕਰਕੇ ਉਹਨੂੰ ਉਹਦੇ ਮੁੱਦੇ ਤੇ ਬੋਲੇ ਹੋ, ਮੈਨੂੰ ਲੱਗਦਾ ਕਿ ਤੁਹਾਨੂੰ ਇਹ ਜਿਹੜੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਰ ਵੀ ਗਲਤ ਕੰਮ ਹੁੰਦੇ ਨੇ, ਦੇਹ ਵਪਾਰ, ਸਪਾ ਸੈਂਟਰ, ਹੁੱਕਾ ਬਾਰ ਜਾਂ ਸ਼ਰਾਬ ਦੇ ਠੇਕੇ ਨੇ, ਇਹਨਾਂ ਵਾਸਤੇ ਵੀ ਬੋਲਣਾ ਚਾਹੀਦਾ, ਕਿਉਂਕਿ ਸਿਰਫ ਗੇ ਪਰੇਡ ਨਾਲ ਹੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਅਪਵਿੱਤਰ ਨਹੀਂ ਹੋਣੀ, ਇਹ ਜਿਹੜੀਆਂ ਚੀਜ਼ਾਂ ਰੂਟੀਨ 'ਚ ਚੱਲਦੀਆਂ ਨੇ ਉਹਨਾਂ ਨਾਲ ਵੀ ਹੋਣੀ ਹੈ ਅਪਵਿੱਤਰ। ਕਿਉਂਕਿ ਮੈਂ ਕਿਸੇ ਦੀ ਸੁਣਨ ਦਿਆ ਹਾਂ ਡਿਬੇਟ ਤੇ ਉਹਨਾਂ ਨੇ ਕਿਹਾ ਜੀ ਜਦੋਂ ਇਹ ਗੇ ਪਰੇਡ ਨਿਕਲੇਗੀ, ਸਾਡੇ ਬੱਚੇ ਇਹਨਾਂ ਨੂੰ ਵੇਖਣਗੇ ਤੇ ਉਹਨਾਂ ਤੇ ਕੀ ਅਸਰ ਪਏਗਾ? ਦੇਖੋ ਜੀ, ਗੇ ਪਰੇਡ ਹੋਣੀ ਸੀ ਘੰਟੇ ਜਾਂ ਦੋ ਘੰਟੇ ਦੀ, ਤੁਹਾਡੇ ਬੱਚੇ ਉੱਥੋਂ ਨਿਕਲਣੇ ਸੀ, ਉਹਨਾਂ ਤੇ ਗਲਤ ਅਸਰ ਪੈਣਾ ਸੀਗਾ ਜੇ ਤੁਹਾਨੂੰ ਲੱਗਦਾ। ਤੇ ਜਿਹੜੇ ਸ਼ਰਾਬ ਦੇ ਠੇਕੇ ਸਟਿਲ ਉਸੇ ਜਗ੍ਹਾ ਤੇ ਰਹਿਣੇ ਜਿੱਥੋਂ ਤੁਹਾਡੇ ਬੱਚਿਆਂ ਨੇ ਰੋਜ਼ ਨਿਕਲਣਾ, ਉਹ ਚੀਜ਼ ਦਾ ਗਲਤ ਅਸਰ ਨਹੀਂ ਪੈਣਾ ਸੀਗਾ? ਜਿਹੜੇ ਸਪਾ ਸੈਂਟਰ ਚੱਲਣ ਦੇ ਨੇ ਜਿਨ੍ਹਾਂ ਦਾ ਦੇਹ ਵਪਾਰ ਦਾ ਧੰਦਾ ਹੁੰਦਾ, ਉਹਦੇ 'ਚ ਤੁਹਾਡੇ ਬੱਚਿਆਂ ਨੂੰ ਗਲਤ ਅਸਰ ਨਹੀਂ ਪੈਣਾ? ਦੇਖੋ, ਇਹ ਤੇ ਇੱਕ ਗੱਲਾਂ ਹੀ ਸੀਗੀਆਂ ਕਿ ਗੇ ਪਰੇਡ ਨਾਲ ਜ਼ਿਆਦਾ ਅਸਰ ਪੈਣਾ ਵਾ ਕਿ ਉਹ ਜਿਹੜੇ ਗਲਤ ਚੀਜ਼ਾਂ ਰੂਟੀਨ 'ਚ ਚੱਲਣ ਦੀ ਉਹਨਾਂ ਨਾਲ ਗਲਤ ਅਸਰ ਪੈਣਾ ਵਾ। ਮੇਰੀ ਆਪ ਜੀ ਅੱਗੇ ਬੇਨਤੀ ਹੈ, ਠੀਕ ਆ, ਤੁਸੀਂ ਕੁਝ ਸੋਚ ਸਮਝ ਕੇ ਇਹਦੀ ਓਬਜੈਕਸ਼ਨ ਕੀਤੀ ਹੋਣੀ ਆ, ਤੁਸੀਂ ਮੇਰੇ ਸਤਿਕਾਰਯੋਗ ਜੇ, ਬਟ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਆਹ ਜਿਹੜੇ ਕੰਮ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਚੱਲ ਰਹੇ ਨੇ, ਇਹਨਾਂ ਵਾਸਤੇ ਵੀ ਓਬਜੈਕਸ਼ਨ ਕਰੋ ਤਾਂ ਕਿ ਇਹ ਵੀ ਬੰਦ ਹੋਣ। ਕਿਉਂ ਇਹ ਸਿਰਫ ਕਹਿੰਦੇ ਆ ਨਾ ਉੱਚੇ ਘਰਾਣਿਆਂ ਦੇ ਕੰਮ ਨੇ, ਜਿਨ੍ਹਾਂ ਕੋਲ ਪੈਸਾ ਜ਼ਿਆਦਾ ਉਹਨਾਂ ਦੇ ਕੰਮ ਨੇ, ਤਾਂ ਕਰਕੇ ਇਹਨਾਂ ਨੂੰ ਓਬਜੈਕਸ਼ਨ ਨਹੀਂ ਕਰਦਾ ਕੋਈ, ਤਾਂ ਕਰਕੇ ਇਹਨਾਂ ਦੇ ਕੰਮ ਬੰਦ ਨਹੀਂ ਹੁੰਦੇ। ਤੇ ਅੱਜ ਇਹ ਗੇ ਪਰੇਡ ਵਾਲੇ ਸੀ, ਇਹ ਨਾਰਮਲ ਜੇ ਆਮ ਘਰਾਂ ਦੇ ਲੋਕ ਹੀ ਸੀਗੇ ਜਿਹੜੇ ਸਿਰਫ ਆਪਣਾ ਹੱਕ ਅੱਗੇ ਰੱਖਣ ਲਈ ਜਾਂ ਆਪਣੀ ਕਮਿਊਨਿਟੀ ਨੂੰ ਵਿਖਾਉਣ ਲਈ ਕਿ ਅਸੀਂ ਆਪਸ 'ਚ ਖੁਸ਼ ਆ ਜਾਂ ਵਧੀਆ ਵਾਂ। ਇਹਨਾਂ ਨੂੰ ਵੈਸੇ ਰਾਈਟ ਸੀਗਾ, ਲੇਕਿਨ ਤੁਸੀਂ ਬੰਦ ਕਰਾਤਾ, ਵਧੀਆ ਕੁਝ ਸੋਚ ਸਮਝ ਕੇ ਕਰਾਇਆ ਹੋਣਾ। ਲੇਕਿਨ ਤੁਹਾਨੂੰ ਹੁਣ ਨਾਲ ਦੇ ਨਾਲ ਅੰਮ੍ਰਿਤਸਰ ਸਾਹਿਬ ਦੀ ਧਰਤੀ ਦਾ ਤੁਸੀਂ ਨਾਮ ਲਿੱਤਾ ਵਾ ਕਿ ਇਹ ਪਵਿੱਤਰ ਧਰਤੀ ਹੈ, ਇੱਥੇ ਗਲਤ ਅਸਰ ਪੈਣਾ, ਤੇ ਮੈਂ ਆਪ ਜੀ ਅੱਗੇ ਹੱਥ ਜੋੜ ਬੇਨਤੀ ਕਰਾਂਗਾ ਕਿ ਬਹੁਤ ਜਲਦ ਤੁਸੀਂ ਇਹ ਵੀ ਆਵਾਜ਼ ਚੁੱਕੋ ਕਿ ਆ ਜਿਹੜੇ ਸਪਾ ਸੈਂਟਰ ਨੇ, ਹੁੱਕਾ ਬਾਰ ਨੇ, ਸ਼ਰਾਬ ਦੇ ਠੇਕੇ ਨੇ, ਜਿਹੜੇ ਹੋਟਲਾਂ 'ਚ ਦੇਹ ਵਪਾਰ ਹੁੰਦਾ, ਇਹ ਵੀ ਬੰਦ ਕਰਾਓ। ਧੰਨਵਾਦ ਜੀ।